ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਉੱਪਰ ਤੁਹਾਡਾ। ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ, ਆਪਾਂ ਵੱਖ-ਵੱਖ ਤਰ੍ਹਾਂ ਦੀਆਂ ਵੀਡੀਓਜ਼ ਆਪਣੇ ਫਾਰਮ ਦੀਆਂ ਲਾ ਲਓ ਜਾਂ ਹੋਰ ਫਾਰਮ ਦੇ ਰਿਲੇਟਡ ਆਪਾਂ ਕੋਈ ਵੀ ਐਕਟੀਵਿਟੀ ਕਰਦੇ ਹਾਂ, ਉਹਦੀਆਂ ਵੀਡੀਓਜ਼ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ। ਔਰ ਉਹਦੇ ਨਾਲ ਮਿਲਦੀ ਜੁਲਦੀ ਇੱਕ ਵੀਡੀਓ ਜਿਹੜੀ ਆਪਾਂ ਅੱਜ ਨਵੀਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਨਵਾਂ ਜਿਹੜਾ ਟੌਪਿਕ ਹੈ ਉਹ ਹੈਗਾ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਫਾਰਮਾਂ ਦੇ ਵਿੱਚ ਪ੍ਰੋਬਲਮਸ ਆਉਂਦੀਆਂ ਨੇ, ਬਿਮਾਰੀਆਂ ਆਉਂਦੀਆਂ ਨੇ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਜਿਸ ਤਰ੍ਹਾਂ ਬਿਮਾਰੀਆਂ ਫਾਰਮਾਂ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਆਉਂਦੀਆਂ ਨੇ, ਘਰੇ ਪਸ਼ੂ ਰੱਖੇ ਆ ਜਾਂ ਫਾਰਮਾਂ ਦੇ ਵਿੱਚ ਆਪਾਂ ਰੱਖੇ ਆ, ਵੱਖ-ਵੱਖ ਤਰ੍ਹਾਂ ਦੀਆਂ ਬਿਮਾਰੀਆਂ ਨੇ, ਜਿਵੇਂ ਥਲੇਰੀਆ ਹੋ ਗਿਆ, ਬਵੇਸ਼ੀਆ ਹੋ ਗਿਆ, ਐਨਾਪਲਾਜ਼ਮਾ ਹੋ ਗਿਆ ਔਰ ਕੁਝ ਵਾਇਰਲ ਡਿਸੀਜ਼ਸ ਨੇ, ਜਿਸ ਤਰ੍ਹਾਂ ਐਫ ਐਮ ਡੀ ਹੋ ਗਿਆ, ਮਾਊਥ ਐਂਡ ਫੁੱਟ ਡਿਸੀਜ਼ ਆ ਗਿਆ, ਗਲ ਘੋਟੂ ਹੋ ਗਿਆ, ਪੱਟ ਸੋਜ ਹੋ ਗਈ ਜਿਹਨੂੰ ਆਪਾਂ ਲੰਗੜਾ ਬੁਖਾਰ ਕਹਿ ਦਿੰਦੇ ਆ। ਉਹਦੇ ਵਿੱਚ ਕਾਫੀ ਤਰ੍ਹਾਂ ਦੀਆਂ ਜਿਹੜੀਆਂ ਫਾਰਮਾਂ ਦੇ ਵਿੱਚ ਬਿਮਾਰੀਆਂ ਜਿਹੜੀਆਂ ਹੈਗੀਆਂ ਫੇਸ ਕਰਨੀਆਂ ਪੈਂਦੀਆਂ ਨੇ ਆਪਾਂ ਨੂੰ। ਔਰ ਇਹ ਜਿਹੜੀਆਂ ਬਿਮਾਰੀਆਂ ਨੇ ਬਹੁਤ ਜ਼ਿਆਦਾ ਨੁਕਸਾਨ ਕਰਦੀਆਂ ਨੇ ਅਗਰ ਫਾਰਮ ਦੇ ਵਿੱਚ ਇਸ ਤਰ੍ਹਾਂ ਦੀਆਂ ਪ੍ਰੋਬਲਮ ਆ ਜਾਣ। ਜਿਵੇਂ ਆਪਾਂ ਆਮ ਦੇਖਿਆਗਾ ਘਰਾਂ ਦੇ ਵਿੱਚ ਲਾ ਲਓ ਜਾਂ ਹੋਰ, ਇਹ ਬਿਮਾਰੀਆਂ ਆਮ ਆਉਂਦੀਆਂ ਰਹਿੰਦੀਆਂ ਨੇ। ਤਾਂ ਇਹ ਇਹਨਾਂ ਬਿਮਾਰੀਆਂ ਨੂੰ ਕੰਟਰੋਲ ਕਰਨਾ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਆ। ਕੰਟਰੋਲ ਕਰਨ ਲਈ ਇੱਕੋ ਇੱਕ ਇਹਦਾ ਹੱਲ ਹੈ ਜਿਹੜਾ ਹੈਗਾ ਉਹ ਹੈ ਵੈਕਸੀਨ। ਜਿਸ ਤਰ੍ਹਾਂ ਆਪਾਂ ਮੇਨ ਜਿਹੜੀ ਆਪਾਂ ਮੈਂ ਤੁਹਾਨੂੰ ਬਿਮਾਰੀਆਂ ਦੀ ਗੱਲ ਕੀਤੀ ਆ, ਸਾਰੀਆਂ ਬਿਮਾਰੀਆਂ ਆਪਣੇ ਫਾਰਮ ਵਿੱਚ ਆਉਂਦੀਆਂ ਨੇ, ਜਿਸ ਤਰ੍ਹਾਂ ਥਲੇਰੀਆ ਆ ਗਿਆ, ਚਿੱਚੜਾਂ ਕਰਕੇ ਥਲੇਰੀਆ ਆਉਂਦਾ, ਇਹਦੇ ਨਾਲ ਇਨਫੈਕਸ਼ਨ ਹੋ ਜਾਂਦੀ ਹੈ ਬਲੱਡ ਦੀ। ਐਨਾਪਲਾਜ਼ਮਾ, ਇਹ ਵੀ ਇੱਕ ਚਿੱਚੜਾਂ ਦੀ ਬਿਮਾਰੀ ਆ ਗਈ, ਇਹਦੇ ਨਾਲ ਵੀ ਪ੍ਰੋਬਲਮ ਆਉਂਦੀ ਆ, ਬਲੱਡ ਗਾਵਾਂ ਦਾ ਐਚ ਬੀ ਘੱਟ ਜਾਂਦਾ ਗਾ। ਹੋਰ ਵੀ ਕਾਫੀ ਤਰ੍ਹਾਂ ਦੀਆਂ ਪ੍ਰੋਬਲਮਾਂ ਨੇ। ਮੇਨ ਜਿਹੜਾ ਅੱਜ ਦਾ ਟੌਪਿਕ ਆ, ਬਾਕੀ ਅੱਗੇ ਟੌਪਿਕਸ ਦੇ ਵਿੱਚ ਆਪਾਂ ਗੱਲਾਂ ਕਰਾਂਗੇ, ਬਟ ਅੱਜ ਦਾ ਜਿਹੜਾ ਟੌਪਿਕ ਆ, ਜਿਹੜੀ ਮੈਂ ਕੁਛ ਹੁਣ ਪਿੱਛੇ ਜੇ, ਕਿਉਂਕਿ ਮੈਂ ਇੱਕ ਪ੍ਰੋਬਲਮ ਫੇਸ ਕੀਤੀ ਆ ਐਫ ਐਮ ਡੀ ਦੀ। ਐਫ ਐਮ ਡੀ ਇੱਕ ਵਾਇਰਲ ਡਿਸੀਜ਼ ਹੈ ਜਿਹੜੀ ਕਿ ਮੌਸਮ ਦੇ ਹਿਸਾਬ ਨਾਲ ਆਪਣੇ ਫਾਰਮਾਂ ਦੇ ਵਿੱਚ ਲਾ ਲਓ ਜਾਂ ਘਰਾਂ ਦੇ ਵਿੱਚ ਆਉਂਦੀ ਆ। ਇਹ ਬਹੁਤ ਹੀ ਇੱਕ ਘਾਤਕ ਬਿਮਾਰੀ ਆ F M D, foot and mouth disease. ਇਹ ਮੈਂ ਇਹ ਟੌਪਿਕ ਬਾਰੇ ਅੱਜ ਗੱਲ ਕਿਉਂ ਕਰ ਰਿਹਾਗਾ, ਇਹਦਾ ਮ- ਗ- ਗੱਲ ਕਰਨ ਦਾ ਮੇਰਾ ਮੇਨ ਮਕਸਦ ਇਹੀ ਆ ਕਿ ਇਹ ਜਿਹੜੀ ਬਿਮਾਰੀ ਆ ਇਹ ਮੈਂ ਫੇਸ ਕੀਤੀ ਆ ਆਪਣੇ ਫਾਰਮ ਦੇ ਵਿੱਚ। ਔਰ ਇਹਦਾ ਜਿਹੜਾ ਤਾਂ ਹੀ ਮੈਂ ਤੁਹਾਡੇ ਨਾਲ, ਕਿਉਂਕਿ ਮੈਂ ਇਹ ਪ੍ਰੋਬਲਮ ਫੇਸ ਕੀਤੀ ਹੈ, ਕਿਉਂਕਿ ਜਿੰਨਾ ਚਿਰ ਆਪਣੇ ਨਾਲ ਕੋਈ ਇੱਕ- ਕਿਸ ਤਰ੍ਹਾਂ ਦੀ ਕੋਈ ਪ੍ਰੋਬਲਮ ਆਪਣੇ ਆਉਂਦੀ ਨਹੀਂ, ਆਪਾਂ ਉਹਨਾਂ ਬਾਰੇ ਉਸ ਬਾਰੇ ਆਪਾਂ ਅਵੇਅਰ ਨਹੀਂ ਹੁੰਦੇ। ਹੁਣ ਆਪਾਂ ਉਹਦੇ ਬਾਰੇ ਅਵੇਅਰ ਹੋ ਗਏ, ਹੋਰ ਕਿਸੇ ਨੂੰ ਆਪਾਂ ਉਹਦੇ ਬਾਰੇ ਜਾਣਕਾਰੀ ਦੇ ਸਕਦੇ ਹਾਂ ਵੀ ਇਹ ਪ੍ਰੋਬਲਮ ਜਿਹੜੀ ਹੈਗੀ ਕਿੰਨੀ ਜ਼ਿਆਦਾ ਖਤਰਨਾਕ ਆ ਔਰ ਇਹਦੀ ਕਿਸ ਤਰ੍ਹਾਂ ਆਪਾਂ ਰੋਕਥਾਮ ਕਰ ਸਕਦੇ ਹਾਂ। ਜਿਹੜੀ ਐਫ ਐਮ ਡੀ ਆ, ਮੇਰੇ ਫਾਰਮ ਦੇ ਉੱਤੇ ਇਹ ਪ੍ਰੋਬਲਮ ਆ ਗਈ ਸੀ ਇੱਕ ਦੋ ਐਨੀਮਲਾਂ ਨੂੰ ਵੈਕਸੀਨ ਕੀਤੇ ਦੇ ਬਾਵਜੂਦ ਵੀ। ਬਟ ਜਿਹੜੀ ਮੈਂ ਵੈਕਸੀਨ ਕੀਤੀ ਸੀ, ਇਹਦਾ ਹੱਲ ਇੱਕ ਹੀ ਹੁੰਦਾ ਗਾ, ਆਪਾਂ ਨੂੰ ਸਮੇਂ ਸਿਰ ਵੈਕਸੀਨ ਕਰਨੀ ਚਾਹੀਦੀ ਆ। ਔਰ ਵੈਕਸੀਨ ਕਰਨ ਦੇ ਨਾਲ ਕਿਤੇ ਨਾ ਕਿਤੇ ਮੇਰਾ ਬਚਾਅ ਹੋ ਗਿਆ। ਬਹੁਤ ਪ੍ਰੋਬਲਮ ਆਈ ਸੀ ਬਟ ਛੇਤੀ ਗਾਵਾਂ ਅਹ ਗਾਵਾਂ ਦੀ ਇਮਿਊਨਿਟੀ ਬਣ ਗਈ ਸੀ। ਵੀਹ ਕੁ ਦਿਨ ਪਹਿਲੇ ਮੈਂ ਵੈਕਸੀਨ ਕਰੀ ਸੀ ਔਰ ਗਾਵਾਂ ਇੱਕ ਦੋ ਗਾਵਾਂ ਦੇ ਵਿੱਚ ਆਈ ਸੀ ਔਰ ਉਹ ਕਵਰ ਕਰ ਗਈਆਂ ਜਲਦੀ।
ਔਰ ਇਹ ਪ੍ਰੋਬਲਮ ਜਿਹੜੀ ਹੈਗੀ ਹੈ, ਇਹਦੇ ਮੈਂ ਤੁਹਾਨੂੰ ਸਿੰਪਟਮ ਦੱਸਦਾ ਕਿਸ ਤਰ੍ਹਾਂ ਆਉਂਦੀ ਹੈ ਗਾਂ ਨੂੰ। ਫਸਟਲੀ ਜਿਹੜਾ ਹੈਗਾ, ਇਹਦੇ ਵਿੱਚ ਕੀ ਹੁੰਦਾਗਾ, ਇਹ ਬਿਮਾਰੀ ਵਿੱਚ ਗਾਂ ਨੂੰ ਬੁਖਾਰ ਆਉਂਦਾਗਾ। ਜਿਵੇਂ ਬੁਖਾਰ ਆ ਗਿਆ ਗਾਂ ਨੇ, ਬੁਖਾਰ ਤੋਂ ਬਾਅਦ ਉਹਦੀ ਜੀਭ ਤੇ ਛਾਲੇ ਹੋ ਜਾਂਦੇ ਨੇ ਜਾਂ ਪੈਰਾਂ ਦੇ ਵਿੱਚ ਛਾਲੇ ਹੋ ਜਾਂਦੇ ਨੇ। ਇਸ ਤਰ੍ਹਾਂ ਦੀਆਂ ਜਿਹੜੀਆਂ ਇਹ ਜਿਹੜੀ ਹੈਗੀ ਆ, ਇਹਦੇ ਸਿੰਪਟਮ ਹੁੰਦੇ ਆ ਜਿਹੜੇ ਜਿਹਦੇ ਵਿੱਚ ਕੀ ਆਪਾਂ ਨੂੰ ਇਹਦੇ ਬਾਰੇ ਮੈਂ ਤੁਹਾਨੂੰ ਇਸ ਤਰ੍ਹਾਂ ਤੋਂ ਡਿਟੇਲ ਦੇ ਵਿੱਚ ਤੁਹਾਨੂੰ ਇਹ ਚੀਜ਼ ਦੱਸ ਰਿਹਾਗਾ, ਕਿਉਂਕਿ ਇਹ ਪ੍ਰੋਬਲਮ ਮੈਂ ਫੇਸ ਕੀਤੀ ਆ। ਹਫਤਾ ਹਫਤਾ ਜਿਹੜੀਆਂ ਗਾਵਾਂ ਜਿਹੜਾ ਹੈਗਾ ਪੱਠੇ ਛੱਡ ਦਿੰਦੀਆਂ ਨੇ, ਉਹਨਾਂ ਨੂੰ ਕੋਈ ਕੋਈ ਨਾ ਕੋਈ ਸੌਫਟ ਚੀਜ਼ ਉਹਨਾਂ ਦੇ ਮੂੰਹ ਦੇ ਵਿੱਚ ਖਵਾਉਣੀ ਪੈਂਦੀ ਹੈ, ਜਾਂ ਰੋਟੀਆਂ ਵਗੈਰਾ ਭਿਉਂ ਕੇ ਜਾਂ ਹੋਰ ਕਿਸੇ ਤਰ੍ਹਾਂ ਦੀ ਕੋਈ ਸੌਫਟ ਚੀਜ਼ ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਦਾ ਉਹਨਾਂ ਨੂੰ ਖਵਾਉਣੀ ਪੈਂਦੀ ਆ। ਪੈਰਾਂ ਦੇ ਵਿੱਚ ਜ਼ਖਮ ਹੋ ਜਾਂਦੇ ਨੇ। ਔਰ ਕਿਤੇ ਨਾ ਕਿਤੇ ਜੇ ਇਹਦਾ ਪ੍ਰੋਪਰ ਆਪਾਂ ਜੇ ਇਹਦੀ ਗਾਂ ਦੀ ਕੇਅਰ ਨਾ ਕਰੀਏ ਜਾਂ ਉਹਦਾ ਟਰੀਟਮੈਂਟ ਟਰੀਟਮੈਂਟ ਇਹਦਾ ਕੋਈ ਖਾਸ ਨਹੀਂ ਹੁੰਦਾ, ਕਿਉਂਕਿ ਇੱਕ ਵਾਇਰਲ ਆ, ਇਹਨੇ ਆਪਣਾ ਸਮਾਂ ਲੈ ਕੇ ਜਾਣਾਗਾ। ਵਾਇਰਲ ਜਿਹੜਾ ਹੈਗਾ ਉਹ ਆਪਣਾ ਟਾਈਮ ਲੈਂਦਾ, ਅੱਠ ਤੋਂ ਦਸ ਦਿਨਾਂ ਦੇ ਵਿੱਚ ਉਹ ਆਪਣਾ ਗਾਂ ਨੂੰ ਜਾਂ ਕੋਈ ਮੱਝ ਆ ਗਾਂ, ਉਹਦੇ ਵਿੱਚੋਂ ਉਹ ਵਾਇਰਲ ਜਾਂਦਾਗਾ। ਇਹਦੇ ਵਿੱਚ ਕੀ ਆ, ਇਹਦਾ ਸਭ ਤੋਂ ਇਹਦੇ ਵਿੱਚ ਟਰੀਟਮੈਂਟ ਦੀ ਗੱਲ ਕਰਦੇ ਆ ਆਪਾਂ, ਪੇਨ ਕਿਲਰ ਹੋ ਸਕਦਾ ਜਾਂ ਆਪਣੇ ਫਾਰਮ ਦੇ ਵਿੱਚ ਆਪਾਂ ਵੱਧ ਤੋਂ ਵੱਧ ਸਪਰੇਅ ਕਰ ਸਕਦੇ ਆ ਇਸ, ਕਿਉਂਕਿ ਬੈਕਟੀਰੀਆ ਨੂੰ ਆਪਾਂ ਨੇ ਖਤਮ ਕਰਨਾ ਹੁੰਦਾ। ਬੈਕਟੀਰੀਆ ਜਿਹੜਾ ਹੈ ਖਤਮ ਹੋਊਗਾ, ਉਹ ਸਪਰੇਅ ਨਾਲ ਹੋਊਗਾ। ਹਫਤੇ ਦਸ ਦਿਨਾਂ ਵਿੱਚ ਆਪਾਂ ਨੂੰ ਫਾਰਮ ਦੇ ਵਿੱਚ ਲਾ ਲਓ, ਘਰਾਂ ਦੇ ਵਿੱਚ ਇਹਦੀ ਸਪਰੇਅ ਕਰਨੀ ਚਾਹੀਦੀ ਆ। ਇਹ ਜਿਹੜੀ ਪ੍ਰੋਬਲਮ ਮੈਂ ਫੇਸ ਕੀਤੀ ਆ, ਤਾਂ ਕਰਕੇ ਇਹਦੇ ਬਾਰੇ ਮੈਂ ਥੋੜਾ ਡਿਟੇਲ ਦੇ ਵਿੱਚ ਦੱਸ ਰਿਹਾਗਾ। ਇਹ ਬਹੁਤ ਹੀ ਜ਼ਿਆਦਾ ਖਤਰਨਾਕ ਬਿਮਾਰੀ ਆ। ਮੇਰਾ ਬਚਾਅ ਇਸ ਤਰ੍ਹਾਂ ਹੋ ਗਿਆ ਕਿਉਂਕਿ ਮੈਂ ਵੈਕਸੀਨ ਕਰ ਗਿਆ ਸੀ। ਵੈਕਸੀਨ ਕਰਨ ਤੋਂ ਬਾਅਦ ਕਿਤੇ ਨਾ ਕਿਤੇ ਚਲੋ ਪ੍ਰੋਬਲਮ ਫੇਰ ਵੀ ਆ ਜਾਂਦੀ ਹੈ, ਬਟ ਉਹਦੀ ਇਮਿਊਨਿਟੀ ਬਣ ਜਾਂਦੀ ਹੈ ਵੈਕਸੀਨ ਨਾਲ ਕਰਨ ਨਾਲ, ਉਹ ਛੇਤੀ ਕਵਰ ਕਰ ਜਾਂਦੇ ਐਨੀਮਲ। ਔਰ ਇਹਦਾ ਹੱਲ ਕੀ ਆ? ਬਸ ਇੱਕ ਦੋ ਦਿਨ ਤੁਸੀਂ ਡੀਸੀਆਰ ਵਗੈਰਾ ਜੇ ਦੇਣਾ ਦੇ ਸਕਦੇ ਹੋ, ਬਟ ਜਿਹੜੇ ਵਧੀਆ ਡਾਕਟਰ ਇਹੀ ਸਲਾਹ ਦਿੰਦੇ ਨੇ, ਕਿਉਂਕਿ ਇਹਨੇ ਜਿਹੜਾ ਇਹ ਬਿਮਾਰੀਆਂ ਨੇ ਆਪਣੇ ਸਮਾਂ ਲੈ ਕੇ, ਹਫਤੇ ਦਸ ਦਿਨ ਦਾ ਸਮਾਂ ਲੈ ਕੇ ਜਾਣਾ, ਬੈਕਟੀਰੀਆ ਜਿਹੜਾ ਹੌਲੀ ਹੌਲੀ ਮਰਨਾਗਾ ਫਾਰਮ ਦੇ ਵਿੱਚੋਂ। ਇਹਦਾ ਜਿਹੜਾ ਹੈਗਾ ਤੁਸੀਂ ਪੇਨ ਕਿਲਰ ਦੇ ਸਕਦੇ ਹੋ ਆਪਣੇ ਐਨੀਮਲ ਨੂੰ, ਕੋਈ ਨਾ ਕੋਈ ਕਿਸੇ ਤਰ੍ਹਾਂ ਉਹਨੂੰ ਹਲਕਾ ਫੁਲਕਾ ਖਾਣਾ ਉਹਦੇ ਪੇਟ ਦੇ ਵਿੱਚ ਜਾਣਾ ਚਾਹੀਦਾ, ਕਿਉਂਕਿ ਐਨੀਮਲ ਭੁੱਖਾ ਨਾ ਰਹੇ, ਉਹਨੂੰ ਕੰਟਰੋਲ ਇਸ ਤਰ੍ਹਾਂ ਆਪਾਂ ਕਰ ਸਕਦੇ ਹਾਂ ਔਰ ਸਪਰੇਅ ਕਰ ਸਕਦੇ ਹਾਂ। ਇਹ ਮੈਂ ਸਾਰਾ ਕੁਝ ਹਫਤੇ ਦਸ ਦਿਨ ਦੇ ਵਿੱਚ ਫੇਸ ਕੀਤਾਗਾ ਔਰ ਐਨੀਮਲ ਆਪਣੇ ਕਵਰ ਕਰਕੇ ਦੁਬਾਰਾ ਮਿਲਕਿੰਗ ਤੇ ਵੀ ਆ ਗਏ ਔਰ ਦੁਬਾਰੇ ਔਰ ਸਹੀ ਪੱਠੇ ਵੀ ਖਾਣ ਲੱਗੇ। ਔਰ ਇਹਦਾ ਇਹਦਾ ਸਪਰੇਅ ਦੀ ਗੱਲ ਕਰਦਾ, ਕਿਉਂਕਿ ਆਮ ਹਰੇਕ ਬੰਦੇ ਨੂੰ ਇਹ ਚੀਜ਼ ਦਾ ਪਤਾ ਨਹੀਂ ਹੈਗਾ। ਮੈਨੂੰ ਵੀ ਪੀਡੀਐਸ ਤੇ ਸਾਡੇ ਡਾਕਟਰ ਮੁਕੇਸ਼ ਜੀ ਨੇ, ਉਹਨਾਂ ਦੀ ਮੈਂ ਗਾਈਡੈਂਸ ਦੇ ਅੰਡਰ ਹੀ ਸਾਰਾ ਟਰੀਟਮੈਂਟ ਕੀਤਾਗਾ। ਉਹਨਾਂ ਨੇ ਮੈਨੂੰ ਗਾਈਡ ਕੀਤਾ। ਡਾਕਟਰ ਮੁਕੇਸ਼ ਜੀ ਬਹੁਤ ਵਧੀਆ ਡਾਕਟਰ ਨੇ। ਉਹਨਾਂ ਨੇ ਮੈਨੂੰ ਸਾਰਾ ਟਰੀਟਮੈਂਟ ਕਿਸ ਤਰ੍ਹਾਂ, ਸਮੇਂ-ਸਮੇਂ ਉਹਨਾਂ ਨਾਲ ਗੱਲ ਕਰਦਾ ਰਹਿੰਦਾ ਸੀ ਪ੍ਰੋਬਲਮ ਬਾਰੇ, ਉਹਨਾਂ ਨੇ ਸਾਰਾ ਮੈਨੂੰ ਦੱਸਿਆ ਇਸ ਪ੍ਰੋਬਲਮ ਬਾਰੇ ਵੀ ਕਿੱਦਾਂ ਇਹ ਜਾਊਗੀ। ਉਹਨਾਂ ਦਾ ਸਿਰਫ ਇਹੀ ਜਿਹੜਾ ਮੈਨੂੰ ਸਹੀ ਕਹਿਣਾ ਹੁੰਦਾ ਸੀ, ਉਹ ਕਹਿੰਦੇ ਸਪਰੇਅ ਕਰੋ ਬਸ ਵੱਧ ਤੋਂ ਵੱਧ ਆਪਣੇ ਫਾਰਮ ਦੇ ਵਿੱਚ ਦੋ ਦੋ ਵਾਰੀ ਸਪਰੇਅ ਤੁਸੀਂ ਕਰੋ, ਹਫਤਾ, ਦਸ ਦਿਨ, ਪੰਦਰਾਂ ਦਿਨ, ਵੀਹ ਦਿਨ, ਜਿੰਨਾ ਚਿਰ ਇਹ ਬੈਕਟੀਰੀਆ ਨਹੀਂ ਜਾਂਦਾ। ਸਪਰੇਅ ਬਾਰੇ ਮੈਂ ਜਿਹੜੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਇੱਕ ਆਉਂਦਾਗਾ ਸੋਡਾ ਐਸ਼, ਇੱਕ ਸੋਡਾ ਐਸ਼ ਨਾਮ ਦਾ ਪਾਊਡਰ ਆਉਂਦਾਗਾ, ਜਿਹੜਾ ਕਿ ਆਮ ਜਿਹੜਾ ਹੈਗਾ ਜਿੱਥੇ ਕੋਈ ਸਰਫ ਵਗੈਰਾ ਬਣਦਾ, ਕੈਮੀਕਲ ਪ੍ਰੋਡਕਟ ਹੈ ਇਹ, ਜਿੱਥੇ ਸਰਫ ਬਣਦਾ, ਇਸ ਤਰ੍ਹਾਂ ਦੀ ਕੋਈ ਫੈਕਟਰੀਆਂ ਹੁੰਦੀਆਂ ਨੇ, ਉੱਥੋਂ ਆਪਾਂ ਨੂੰ ਇਹ ਜਿਹੜਾ ਪ੍ਰੋਡਕਟ ਮਿਲਦਾ। ਇਹਨੂੰ ਆਪਾਂ ਸੋਡਾ ਐਸ਼, ਸੋਡੀਅਮ, ਇੱਕ ਤਾਂ ਹੁੰਦਾ ਬਾਈਕਾਰਬੋਨੇਟ ਜਿਹੜਾ ਆਪਾਂ ਮਿੱਠਾ ਸੋਡਾ ਹੁੰਦਾ, ਇੱਕ ਹੁੰਦਾ ਸੋਡਾ ਐਸ਼। ਸੋਡਾ ਐਸ਼ ਜਿਹੜਾ ਹੁੰਦਾ, ਇਹਦੀ ਆਪਾਂ ਸਪਰੇਅ ਕਰਨੀ ਹੁੰਦੀ ਹੈ। ਇਹ ਬਹੁਤ ਜਲਦੀ ਹੀ ਬੈਕਟੀਰੀਆ ਨੂੰ ਮਾਰਦਾਗਾ।
ਜਿਹੜਾ ਬੈਕਟੀਰੀਆ ਹੁੰਦਾ, ਅ, ਜਿਹੜਾ ਐਫ ਐਮ ਡੀ ਦਾ ਬੈਕਟੀਰੀਆ ਹੁੰਦਾ ਗਾ, ਬਹੁਤ ਖਤਰਨਾਕ ਬੈਕਟੀਰੀਆ, ਉਹਨੂੰ ਇਹੀ ਸੋਡਾ ਐਸ਼ ਹੀ ਖਤਮ ਕਰਦਾ ਗਾ। ਇਹਦੀ ਸਪਰੇਅ ਆਪਣੇ ਫਾਰਮ ਦੇ ਵਿੱਚ ਆਪਾਂ ਨੂੰ ਕਰਨੀ ਚਾਹੀਦੀ ਆ। ਜਿਸ ਤਰ੍ਹਾਂ ਇਹ ਮੈਂ ਦੱਸ ਰਿਹਾ ਕਿਉਂਕਿ ਇਹ ਬਹੁਤ ਹੀ ਅ, ਜਿਹੜੀਆਂ ਹੈਗੀਆਂ ਜਾਣਕਾਰੀ ਵਾਲੀਆਂ ਗੱਲਾਂ ਨੇ, ਕਿਉਂਕਿ ਮੈਂ ਇਹ ਪ੍ਰੋਬਲਮ ਫੇਸ ਕੀਤੀ ਆ, ਤਾਂ ਕਰਕੇ ਇਹਦੇ ਬਾਰੇ ਮੈਂ ਡਿਟੇਲ 'ਚ ਦੱਸ ਰਿਹਾ ਗਾ। ਹਰ ਇੱਕ ਬੰਦੇ ਨੂੰ ਇਹਦੀ ਸਪਰੇਅ ਜਿਹੜੀ ਹੈ, ਜੇ ਅਗਰ ਆਪਾਂ ਕਹਿੰਦੇ ਵੀ ਪ੍ਰੋਬਲਮ ਆਵੇ ਨਾ, ਸਭ ਤੋਂ ਵੱਡੀ ਚੀਜ਼ ਹੈ ਜੀ ਰੋਕਥਾਮ ਵੈਕਸੀਨ। ਕਦੇ ਵੀ ਕਈ ਪਿੰਡਾਂ ਦੇ ਵਿੱਚ ਆਮ ਦੇਖਦੇ ਆ ਜਾਂ ਕਈ ਬੰਦੇ ਵੈਕਸੀਨ ਨਹੀਂ ਕਰਦੇ ਕਿ ਦੁੱਧ ਘਟ ਜੂਗਾ ਜਾਨਵਰਾਂ ਦਾ। ਵੈਕਸੀਨ ਕਰੋ, ਵੈਕਸੀਨ ਜ਼ਰੂਰੀ ਆ। ਵੈਕਸੀਨ ਕਰਨ ਦੇ ਨਾਲ ਕੀ ਆ, ਕਿਤੇ ਨਾ ਕਿਤੇ ਤੁਹਾਡੇ ਐਨੀਮਲਾਂ ਦਾ ਬਚਾਅ ਹੋ ਜਾਂਦਾ ਗਾ, ਕਿਉਂਕਿ ਇਹ ਬਿਮਾਰੀ ਬਹੁਤ ਭੈੜੀ ਹੈ। ਕੋਈ ਨਾ ਕੋਈ ਆਪਣੇ ਫਾਰਮ ਦੇ ਵਿੱਚ ਕੋਈ ਬੰਦਾ ਆ ਗਿਆ, ਉਹ ਬੈਕਟੀਰੀਆ ਪੈਰਾਂ ਦੇ ਨਾਲ ਲੈ ਆਇਆ, ਕੱਪੜਿਆਂ ਦੇ ਨਾਲ ਲੈ ਆਇਆ, ਬੈਕਟੀਰੀਆ ਅਗਰ ਐਂਟਰ ਕਰ ਗਿਆ, ਉਹਨੂੰ ਕੰਟਰੋਲ ਕਰਨਾ ਬਹੁਤ ਔਖਾ ਹੋ ਜਾਂਦਾ ਗਾ। ਸਭ ਤੋਂ ਪਹਿਲੀ ਚੀਜ਼ ਹੈ ਦੀ ਵੈਕਸੀਨ। ਵੈਕਸੀਨ ਤੁਸੀਂ ਸਰਕਾਰੀ ਹਸਪਤਾਲ ਚੋਂ ਲੈ ਕੇ ਕਰ ਸਕਦੇ ਹੋ ਜਾਂ ਕੋਈ ਤੁਹਾਡਾ ਭਰੋਸੇਯੋਗ ਮਾਊਥ ਐਂਡ ਫੁੱਟ ਡਿਸੀਜ਼, ਇਹ ਥ੍ਰੀ ਇਨ ਵਨ ਵੀ ਆਉਂਦੀ ਆ, ਇਹ ਤੁਸੀਂ ਕਰ ਸਕਦੇ ਹੋ। ਔਰ ਹੋਰ ਤੁਸੀਂ ਪ੍ਰਾਈਵੇਟ ਭਰੋਸੇਯੋਗ ਕੋਈ ਮੈਡੀਕਲ ਸਟੋਰ ਆ ਜਿਹੜਾ ਕਿ ਪ੍ਰੋਪਰ ਕੋਲਡ ਚੇਨ ਮੇਨਟੇਨ ਰੱਖਦਾ ਗਾ, ਉੱਥੋਂ ਤੁਸੀਂ ਇਹ ਵੈਕਸੀਨ ਲੈ ਕੇ ਆਪਣੇ ਫਾਰਮ ਦੇ ਵਿੱਚ ਕਰ ਸਕਦੇ ਹੋ। ਪਰ ਵੈਕਸੀਨ ਜਿਹੜੀ ਆ ਸਮੇਂ ਸਿਰ ਕਰੋ, ਆਪਣੇ ਫਾਰਮ ਦੇ ਵਿੱਚ ਛੇ ਛੇ ਮਹੀਨਿਆਂ ਬਾਅਦ ਵੈਕਸੀਨ ਕਰੋ। ਵੈਸੇ ਤਾਂ ਜਿਹੜੇ ਚੰਗੇ ਫਾਰਮਰ ਨੇ ਉਹ ਤਿੰਨ ਤਿੰਨ ਮਹੀਨਿਆਂ ਬਾਅਦ ਵੀ ਇਹ ਵੈਕਸੀਨ ਕਰਦੇ ਆ, ਤਿੰਨ ਇਨ ਥ੍ਰੀ ਇਨ ਵਨ, ਟੂ ਇਨ ਵਨ। ਇਹ ਵੈਕਸੀਨ ਜ਼ਰੂਰੀ ਆ। ਗਲ ਘੋਟੂ ਦੀ ਹੋ ਗਈ, ਜਿਸ ਤਰ੍ਹਾਂ ਲੰਗੜਾ ਬੁਖਾਰ ਹੋ ਗਿਆ ਤੇ ਆਪਣਾ ਇਹ ਐਫ ਐਮ ਡੀ ਹੋ ਗਈ, ਜਿਹਨੂੰ ਆਪਾਂ ਮੂੰਹ ਖੁਰਕ ਬਿਮਾਰੀ ਕਹਿ ਦਿੰਦੇ ਆ। ਇਹਦੀ ਵੈਕਸੀਨ ਬਹੁਤ ਜ਼ਰੂਰੀ ਆ, ਸਾਰਿਆਂ ਨੂੰ ਕਰਨੀ ਚਾਹੀਦੀ ਆ। ਇਹ ਮੇਰੀ ਇੱਕ ਸਾਰੇ ਫਾਰਮਰ ਵੀਰਾਂ ਨੂੰ ਮੇਰੀ ਸਲਾਹ ਵੀ ਆ, ਕਿਉਂਕਿ ਮੈਂ ਇਹ ਪ੍ਰੋਬਲਮ ਫੇਸ ਕਰ ਚੁੱਕਿਆ ਗਾ। ਜਿੰਨਾ ਚਿਰ ਤੁਹਾਡੇ ਇਹ ਪ੍ਰੋਬਲਮ ਨਹੀਂ ਆਉਂਦੀ, ਤੁਸੀਂ ਉਨਾ ਚਿਰ ਅਵੇਅਰ ਨਹੀਂ ਹੁੰਦੇ। ਨੈਕਸਟ ਟਾਈਮ ਤੋਂ ਆਪਾਂ, ਕਿਉਂਕਿ ਆਪਾਂ ਵੈਕਸੀਨ ਤਾਂ ਹਰ ਸਾਲ ਕਰਦੇ ਹਾਂ, ਐਤਕੀਂ ਥੋੜ੍ਹੀ ਵੈਕਸੀਨ ਲੇਟ ਹੋ ਗਈ ਸੀ, ਵੈਕਸੀਨ ਨਹੀਂ ਮਿਲੀ ਸੀ ਸਮੇਂ ਸਿਰ, ਫਿਰ ਵੀ ਆਪਣਾ ਬਚਾਅ ਹੋ ਗਿਆ। ਚਲੋ ਪਰਮਾਤਮਾ ਨੇ ਇਹ ਆਪਣੇ ਦਾ ਬਚਾਅ ਕਰਤਾ ਫਾਰਮ ਦਾ। ਮੈਂ ਹੋਰ ਫਾਰਮਰਾਂ ਨੂੰ ਇਹ ਸਲਾਹ ਦਿੰਦਾ ਵੀ ਵੈਕਸੀਨ ਜ਼ਰੂਰ ਕਰੋ ਆਪਣੇ ਫਾਰਮ ਦੇ ਸਮੇਂ ਸਿਰ। ਦੁੱਧ ਘੱਟ ਜੂ, ਦੋ ਲੀਟਰ ਘੱਟ ਜੂ, ਤਿੰਨ ਦਿਨ ਘੱਟ ਜੂ, ਚਾਰ ਦਿਨ ਘੱਟ ਜੂਗਾ, ਕੋਈ ਜ਼ਿਆਦਾ ਕੁਛ ਹੋਣ ਨਹੀਂ ਲੱਗਿਆ। ਵੈਕਸੀਨ ਜ਼ਰੂਰੀ ਕਰੋ ਸਾਰੇ। ਬਾਕੀ ਹੋਰ ਵੀ ਸਾਰੀਆਂ ਵੈਕਸੀਨ ਆਪਣੇ ਫਾਰਮ ਤੇ ਸਮੇਂ-ਸਮੇਂ ਸਿਰ ਕਰੋ। ਹੱਲ ਕੀ ਆ ਇਹਨਾਂ ਬਿਮਾਰੀਆਂ ਨੂੰ ਕੰਟਰੋਲ ਕਰਨ ਦਾ? ਸਿਰਫ ਤੇ ਸਿਰਫ ਆਪਣੇ ਫਾਰਮ ਦੀ ਸਿਕਿਉਰਿਟੀ ਆਹ। ਜਦੋਂ ਕੋਈ ਪਤਾ ਵੀ ਪ- ਬਿਮਾਰੀਆਂ ਦਾ ਟਾਈਮ ਆ, ਉਦੋਂ ਫਾਰਮ ਦੇ ਵਿੱਚ ਕਿਸੇ ਨੂੰ ਆਉਣ ਜਾਣ ਨਾ ਦਿਓ ਜ਼ਿਆਦਾ। ਆਪਦੇ ਫਾਰਮ ਦੇ ਸਪਰੇਅ ਸਮੇਂ ਸਿਰ ਦਸ ਤੋਂ ਪੰਦਰਾਂ ਦਿਨਾਂ ਬਾਅਦ, ਦਸ ਦਿਨਾਂ ਬਾਅਦ ਸਪਰੇਅ ਕਰਦੇ ਰਹੋ। ਅਗਰ ਪ੍ਰੋਬਲਮ ਆ ਜਾਂਦੀ ਆ ਤਾਂ ਰੈਗੂਲਰ ਸਪਰੇਅ ਕਰੋ ਸੋਡਾ ਐਸ਼ ਦੀ। ਸੋਡਾ ਐਸ਼ ਹੀ ਇਹਦੇ ਵਿੱਚ ਕੰਮ ਕਰੂਗਾ ਬਹੁਤ। ਮੈਂ ਕਿਉਂਕਿ ਮੈਂ ਦੋ ਦਿਨ ਅ, ਲਗਾਤਾਰ ਪੰਦਰਾਂ ਦਿਨ ਇਹਦੀ ਸਪਰੇਅ ਕੀਤੀ ਆ, ਦੋ ਦੋ ਟਾਈਮ ਆਪਣੇ ਫਾਰਮ ਦੇ ਵਿੱਚ। ਇਸ ਤਰ੍ਹਾਂ ਦੀ ਸਪਰੇਅ ਕਰਕੇ ਮੈਂ ਆਪਣੇ ਫਾਰਮ ਦੇ ਵਿੱਚ ਇਸ ਬਿਮਾਰੀ ਨੂੰ ਕੰਟਰੋਲ ਕੀਤਾ। ਤਾਂ ਮੇਰਾ ਅੱਜ ਦਾ ਇਹ ਟੌਪਿਕ ਜਾਣਕਾਰੀ ਇਹੀ ਸੀ ਤਾਂ ਕਿ ਹੋਰ ਫਾਰਮਰ ਇਹਨਾਂ ਬਿਮਾਰੀਆਂ ਬਾਰੇ ਅਵੇਅਰ ਹੋ ਸਕਣ। ਬਾਕੀ ਜਿਹੜੀਆਂ ਰਹਿੰਦੀਆਂ ਬਿਮਾਰੀਆਂ, ਜਿਵੇਂ ਗਲ ਘੋਟੂ ਹੋ ਗਿਆ ਹੋ ਗਿਆ ਉਹਦਾ ਵੀ ਇਲਾਜ ਇੱਕ ਹੈ ਵੈਕਸੀਨ। ਜਿਹੜਾ ਲੰਗੜਾ ਬੁਖਾਰ ਹੋ ਜਾਂਦਾ, ਉਹਦੀ ਵੀ ਵੈਕਸੀਨ ਜ਼ਰੂਰੀ ਆ। ਬਾਕੀ ਪੱਟ ਸੋਜ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹਦੀ ਵੀ ਵੈਕਸੀਨ ਆ। ਬਾਕੀ ਜਿਵੇਂ ਥਲੇਰੀਆ ਹੋ ਗਿਆ, ਹੋਰ ਬਬੇਸ਼ੀਆ, ਉਹਨਾਂ ਟੌਪਿਕਸ ਬਾਰੇ ਆਪਾਂ ਅੱਗੇ ਗੱਲ ਕਰਦੇ ਰਹਾਂਗੇ। ਮੇਰਾ ਜਿਹੜਾ ਅੱਜ ਦਾ ਟੌਪਿਕ ਸੀ ਇਹੀ ਸੀ ਕਿ ਆਪਣੇ ਫਾਰਮ ਦੇ ਵਿੱਚ ਐਫ ਐਮ ਡੀ ਦੀ ਵੈਕਸੀਨ ਜ਼ਰੂਰ ਕਰੋ ਔਰ ਸਪਰੇਅ ਰੈਗੂਲਰ ਕਰੋ ਅਗਰ ਪ੍ਰੋਬਲਮ ਆ ਜਾਂਦੀ ਹੈ। ਸੋਡਾ ਐਸ਼ ਆਪਣਾ ਨੋਟ ਕਰ ਸਕਦੇ ਹੋ। ਮੇਰਾ ਵੀਡੀਓ ਦੇ ਵਿੱਚ ਕਹਿਣ ਦਾ ਮਤਲਬ ਇਹੀ ਆ।
ਇਹ ਸੋਡਾ ਐਸ਼ ਨਾਂ ਦਾ ਪ੍ਰੋਡਕਟ ਆ, ਜਿਹੜਾ ਕਿ ਕੈਮੀਕਲ ਫੈਕਟਰੀ ਦੇ ਵਿੱਚੋਂ ਮਿਲੂਗਾ। ਬਾਕੀ ਮੈਂ ਇਸ ਦੇ ਵਿੱਚ ਆਪਣਾ ਕੰਟੈਕਟ ਨੰਬਰ ਵੀ ਵੀਡੀਓ ਦੇ ਵਿੱਚ ਸ਼ੇਅਰ ਕਰੂੰਗਾ, ਤਾਂ ਕਿ ਬਾਕੀ ਫਾਰਮਰਾਂ ਨੂੰ ਪਤਾ ਚੱਲ ਸਕੇ ਵੀ ਇਹ ਪ੍ਰੋਡਕਟ ਕੀ ਆ ਔਰ ਇਹਦੇ ਨਾਲ ਆਪਣਾ ਕਿਸ ਤਰ੍ਹਾਂ ਬਚਾਅ ਹੋ ਸਕਦਾ। ਧੰਨਵਾਦ ਜੀ।